ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। 22 ਸਾਲਾ ਨੌਜਵਾਨ ਚਰਨਜੀਤ ਸਿੰਘ ਦੀ ਮਿਲੀ ਲਾਸ਼। ਚਰਨਜੀਤ ਨੇ ਨਾਇਗਰਾ ਫਾਲਸ 'ਚ ਛਾਲ ਮਾਰ ਕੇ ਕੀਤੀ ਖੁਦਕੁਸ਼ੀ। 8 ਹਾਈਡਰੋ ਇਲੈਕਟ੍ਰੀਕਲ ਜਨਰੇਟਿੰਗ ਸਟੇਸ਼ਨਾਂ ਦੇ ਵਾਸਤੇ ਕੀਤਾ ਜਾਵੇਗਾ ਨਿਵੇਸ਼। ਬਿਜਲੀਕਰਨ ਮੰਤਰੀ ਸਟੀਫਨ ਲੈਚੇ ਨੇ $1 ਬਿਲੀਅਨ ਨਿਵੇਸ਼ ਦੀ ਕੀਤੀ ਘੋਸ਼ਣਾ। ਅਯੋਗ ਹੋਣ ਦੇ ਬਾਵਜੂਦ ਮਹਾਮਾਰੀ ਬੈਨੀਫਿਟਸ ਪ੍ਰਾਪਤ ਕਰਨ ਵਾਲਿਆਂ ਖਿਲਾਫ ਹੋਵੇਗੀ ਕਾਨੂੰਨੀ ਕਾਰਵਾਈ, ਕੈਨੇਡਾ ਰੈਵਨਿਊ ਏਜੰਸੀ ਨੇ ਕੀਤਾ ਖੁਲਾਸਾ। ਕੈਨੇਡੀਅਨ ਡੈਂਟਲ ਕੇਅਰ ਪਲਾਨ ਨੂੰ ਲੈ ਕੇ ਨਵੀਂ ਘੋਸ਼ਣਾ, 18 ਸਾਲ ਤੋਂ ਘੱਟ ਉਮਰ ਦੇ ਬੱਚੇ ਵੀ ਲੈ ਸਕਦੇ ਨੇ ਡੈਂਟਲ ਕੇਅਰ ਪਲਾਨ ਦਾ ਲਾਭ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬੀ ਮੂਲ ਦਾ ਨੌਜਵਾਨ ਚਰਨਜੀਤ ਸਿੰਘ ਬੀਤੇ ਕਈ ਦਿਨਾਂ ਤੋਂ ਲਾਪਤਾ ਦੱਸਿਆ ਜਾ ਰਿਹਾ ਸੀ ਤੇ ਹੁਣ ਇਹ ਖਬਰਾਂ ਸਾਹਮਣੇ ਆਈਆਂ ਨੇ ਕਿ ਚਰਨਜੀਤ ਸਿੰਘ ਨੇ ਨਾਇਗਰਾ ਫਾਲਸ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ ਹੈ। ਨਾਇਗਰਾ ਫਾਲਸ ਰੀਜਨਲ ਪੁਲਿਸ ਨੇ ਇਹ ਜਾਣਕਾਰੀ ਚਰਨਜੀਤ ਸਿੰਘ ਦੇ ਮਾਪਿਆਂ ਦੇ ਨਾਲ ਸਾਂਝੀ ਕੀਤੀ ਹੈ। ਦਰਅਸਲ ਪੁਲਿਸ ਦੇ ਹੱਥ ਇੱਕ ਸੀਸੀਟੀਵੀ ਫੁਟੇਜ ਲੱਗੀ ਸੀ, ਜਿਸ ਦੇ ਮੁਤਾਬਿਕ ਪੁਲਿਸ ਦਾ ਕਹਿਣਾ ਸੀ ਕਿ ਪੁਲਿਸ ਨੇ ਚਰਨਜੀਤ ਸਿੰਘ ਨੂੰ ਨਾਇਗਰਾ ਫਾਲਸ ਦੇ ਵਿੱਚ ਛਾਲ ਮਾਰਦਿਆਂ ਹੋਇਆਂ ਵੇਖਿਆ ਸੀ। ਜਦ ਛਾਣਬੀਨ ਕੀਤੀ ਗਈ ਤਾਂ ਨਾਇਗਰਾ ਫਾਲਸ ਤੋਂ ਕਈ ਲਾਸ਼ਾਂ ਬਾਹਰ ਆਈਆਂ ਤੇ ਚਰਨਜੀਤ ਸਿੰਘ ਦੀ ਸ਼ਨਾਖਤ ਵਾਸਤੇ ਡੀਐਨਏ ਟੈਸਟ ਕਰਨ ਦੀ ਵੀ ਗੱਲ ਆਖੀ ਜਾ ਰਹੀ ਹੈ। ਪਿੰਡ ਅੱਬੂਵਾਲ ਦੇ ਇੱਕ ਪਰਿਵਾਰ ਨੂੰ ਕੈਨੇਡਾ ਵਿੱਚ ਆਪਣੇ ਬੇਟੇ ਦੀ ਖੁਦਕੁਸ਼ੀ ਬਾਰੇ ਪਤਾ ਲੱਗਣ ਤੋਂ ਬਾਅਦ ਸੋਗ ਦੀ ਲਹਿਰ ਦੌੜ ਗਈ ਹੈ। ਬਰੈਂਪਟਨ ਦੇ ਰਹਿਣ ਵਾਲੇ 22 ਸਾਲਾ ਨੌਜਵਾਨ ਚਰਨਜੀਤ ਨੇ ਕਥਿਤ ਤੌਰ ਤੇ ਨਾਇਗਰਾ ਫਾਲਸ ਤੋਂ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ ਹੈ। ਦੱਸ ਦਈਏ ਕਿ ਉਹ ਬੀਤੇ ਵੀਰਵਾਰ ਤੋਂ ਲਾਪਤਾ ਸੀ। ਮ੍ਰਿਤਕ ਦੇ ਪਿਤਾ ਜ਼ੋਰਾ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦਾ ਲੜਕਾ ਉਹਨਾਂ ਨੂੰ ਹਰ ਰੋਜ਼ ਫੋਨ ਕਰਦਾ ਸੀ ਤੇ ਕਰੀਬ 10 ਤੋਂ 15 ਦਿਨ ਪਹਿਲਾਂ ਉਹਨੇ ਉਹਨਾਂ ਨਾਲ ਆਖਰੀ ਵਾਰ ਗੱਲ ਕੀਤੀ ਸੀ। ਉਸਨੇ ਅੱਗੇ ਕਿਹਾ ਸੀ ਕਿ ਪਿਛਲੀ ਵਾਰ ਜਦੋਂ ਉਸਨੇ ਆਪਣੇ ਬੇਟੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਉਸਨੂੰ ਦੱਸਿਆ ਕਿ ਪਿੰਡ ਵਿੱਚ ਬਹੁਤ ਗਰਮੀ ਹੈ ਅਤੇ ਉਸ ਤੋਂ ਬਾਅਦ ਕੂਲਰ ਖਰੀਦਣ ਲਈ ਪੈਸੇ ਭੇਜਣ ਵਾਸਤੇ ਵੀ ਕਿਹਾ ਸੀ। ਮ੍ਰਿਤਕ ਦੇ ਪਿਤਾ ਨੇ ਦੱਸਿਆ ਕਿ ਉਸਨੇ ਆਪਣੇ ਬੇਟੇ ਨੂੰ ਕਿਹਾ ਪੈਸੇ ਭੇਜਣ ਦੀ ਕੋਈ ਲੋੜ ਨਹੀਂ ਅਤੇ ਆਪਣਾ ਖਿਆਲ ਰੱਖੇ। ਉਸਨੇ ਕਿਹਾ ਕਿ ਉਹਨਾਂ ਨੂੰ ਕੁਝ ਗਲਤ ਹੋਣ ਦਾ ਅਹਿਸਾਸ ਹੋਇਆ ਜਦੋਂ ਪਿੰਡ ਦੇ ਕਿਸੇ ਵਿਅਕਤੀ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਦੇਖੀ ਤੇ ਉਸ ਦੇ ਘਰ ਵਿੱਚ ਇਹ ਪੁੱਛਣ ਲਈ ਆਇਆ ਕਿ ਉਹਨਾਂ ਨੇ ਆਖਰੀ ਵਾਰ ਚਰਨਜੀਤ ਨਾਲ ਗੱਲ ਕਦੋਂ ਕੀਤੀ ਸੀ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਚਰਨਜੀਤ ਦਾ ਮੋਬਾਈਲ ਫੋਨ ਬੰਦ ਸੀ। ਉਹ ਰੋਜ਼ਾਨਾ ਉਸ ਨੂੰ ਫੋਨ ਕਰਦੇ ਸਨ, ਪਰ ਉਸ ਦਾ ਫੋਨ ਨਹੀਂ ਮਿਲਦਾ ਸੀ। ਚਰਨਜੀਤ ਦੇ ਦੋਸਤਾਂ ਮੁਤਾਬਿਕ ਚਰਨਜੀਤ ਵੀਰਵਾਰ ਸਵੇਰੇ ਨਾਇਗਰਾ ਫਾਲਸ ਗਿਆ ਸੀ, ਪਰ ਉਹ ਦੋਸਤਾਂ ਨੂੰ ਇਹ ਕਹਿ ਕੇ ਗਿਆ ਸੀ ਕਿ ਉਹ ਕੰਮ ਵਾਸਤੇ ਬਾਹਰ ਜਾ ਰਿਹਾ ਹੈ ਤੇ ਫਿਰ ਉਸ ਤੋਂ ਬਾਅਦ ਵਾਪਸ ਕਦੀ ਨਹੀਂ ਮੁੜਿਆ। ਚਰਨਜੀਤ ਦੇ ਚਾਚੇ ਨੇ ਦੱਸਿਆ ਹੈ ਕਿ ਉਹਨਾਂ ਨੇ ਨਾਇਗਰਾ ਫਾਲਸ ਪੁਲਿਸ ਦੇ ਨਾਲ ਸੰਪਰਕ ਕੀਤਾ ਹੈ ਤੇ ਉਹਨਾਂ ਕੋਲ ਸ਼ਿਕਾਇਤ ਦਰਜ ਕਰਵਾਈ ਹੈ।
ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਚਰਨਜੀਤ ਨੇ ਖੁਦਕੁਸ਼ੀ ਕਰ ਲਈ ਹੈ। ਪੁਲਿਸ ਦੇ ਕੋਲ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਮੌਜੂਦ ਹੈ, ਜਿਸ ਦੇ ਵਿੱਚ ਚਰਨਜੀਤ ਆਪਣਾ ਫੋਨ ਪਾਸੇ ਰੱਖ ਕੇ ਨਾਇਗਰਾ ਫਾਲਸ ਦੇ ਵਿੱਚ ਛਾਲ ਮਾਰਦਾ ਹੋਇਆ ਵਿਖਾਈ ਦੇ ਰਿਹਾ ਹੈ। ਮ੍ਰਿਤਕ ਦੇ ਪਿਤਾ ਨੇ ਦੱਸਿਆ ਹੈ ਕਿ ਉਸਨੇ ਆਪਣੇ ਪੁੱਤਰ ਨੂੰ ਕਰਜ਼ੇ ਕਾਰਨ ਵਿਦੇਸ਼ ਭੇਜਿਆ ਸੀ। ਉਸਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਸਦੇ ਪੁੱਤਰ ਦੀ ਲਾਸ਼ ਨੂੰ ਵਾਪਸ ਪਿੰਡ ਭੇਜਿਆ ਜਾਵੇ। ਜ਼ੋਰਾ ਸਿੰਘ ਦੀ ਧੀ ਆਪਣੇ ਭਰਾ ਦੀ ਮੌਤ ਬਾਰੇ ਜਾਣ ਕੇ ਅਸ਼ਾਂਤ ਹੋ ਗਈ ਹੈ। ਮ੍ਰਿਤਕ ਦੀ ਮਾਤਾ ਬਿੰਦਰ ਕੌਰ ਨੇ ਦੱਸਿਆ ਕਿ ਉਹ ਜਿਸ ਨਾਲ ਪਹਿਲਾਂ ਕੰਮ ਕਰਦਾ ਸੀ, ਉਸਦੇ ਚਾਰ ਨੌਜਵਾਨ ਉਸ ਨੂੰ ਤੰਗ ਪਰੇਸ਼ਾਨ ਕਰਦੇ ਸਨ ਤੇ ਉਹਨਾਂ ਨੇ ਇਸ ਮਾਮਲੇ ਵਿੱਚ ਜਾਂਚ ਪੜਤਾਲ ਦੀ ਵੀ ਮੰਗ ਕੀਤੀ ਹੈ। ਪੁਲਿਸ ਨੇ ਦੱਸਿਆ ਹੈ ਕਿ ਪਿਛਲੇ 2 ਹਫ਼ਤਿਆਂ ਵਿੱਚ ਨਾਇਗਰਾ ਫਾਲਸ ਤੋਂ ਖਰਾਬ ਹਾਲਤ ਵਿੱਚ ਅੱਧੇ ਦਰਜਨ ਲਾਸ਼ਾਂ ਮਿਲੀਆਂ ਨੇ, ਜਿਨ੍ਹਾਂ ਦੀ ਪਛਾਣ ਕਰਨਾ ਮੁਸ਼ਕਿਲ ਹੋ ਚੁੱਕਾ ਹੈ ਅਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਚਰਨਜੀਤ ਦੇ ਨਾਲ ਕਿਰਾਏ ਤੇ ਰਹਿੰਦੇ ਚਾਰ ਦੋਸਤਾਂ ਨੇ ਲਾਸ਼ ਦੀ ਪਛਾਣ ਕਰ ਲਈ ਹੈ, ਪਰ ਪੁਲਿਸ ਨੇ ਇਹ ਕਹਿ ਦਿੱਤਾ ਹੈ ਕਿ ਸਾਰੀਆਂ ਲਾਸ਼ਾਂ ਦਾ ਡੀਐਨਏ ਟੈਸਟ ਕਰਵਾਉਣ ਤੋਂ ਬਾਅਦ ਹੀ ਲਾਸ਼ਾਂ ਨੂੰ ਵਾਰਸਾਂ ਦੇ ਹਵਾਲੇ ਕੀਤਾ ਜਾਵੇਗਾ। ਚਰਨਜੀਤ ਤਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲਾ ਗਿਆ, ਪਰ ਉਸਨੇ ਆਤਮ ਹੱਤਿਆ ਕਿਉਂ ਕੀਤੀ, ਇਹ ਹਜੇ ਵੀ ਪਹੇਲੀ ਬਣ ਕੇ ਸਾਰਿਆਂ ਦੇ ਮਨਾਂ ਵਿੱਚ ਸਵਾਲ ਉਠਾ ਰਹੀ ਹੈ। ਚਰਨਜੀਤ ਦੇ ਮਾਪਿਆਂ ਨੇ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਪੂਰੇ ਤਰੀਕੇ ਨਾਲ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਚਰਨਜੀਤ ਨੇ ਅਜਿਹਾ ਕਦਮ ਕਿਉਂ ਚੁੱਕਿਆ। ਖੈਰ, ਪੁਲਿਸ ਫਿਲਹਾਲ ਚਰਨਜੀਤ ਦੀ ਲਾਸ਼ ਦੀ ਸ਼ਨਾਖਤ ਕਰਵਾਉਣ ਦੇ ਵਿੱਚ ਜੁਟੀ ਹੋਈ ਹੈ ਤੇ ਇਸ ਮਾਮਲੇ ਦੀ ਅਗਲੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਚਰਨਜੀਤ ਸੰਬੰਧੀ ਕਿਸੇ ਕੋਲ ਵੀ ਜੇ ਕੋਈ ਜਾਣਕਾਰੀ ਹੈ ਤਾਂ ਪੁਲਿਸ ਨੇ ਅਪੀਲ ਕੀਤੀ ਹੈ ਕਿ ਤੁਰੰਤ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਵੇ। Ontario ਦੇ ਊਰਜਾ ਅਤੇ ਬਿਜਲੀਕਰਨ ਦੇ ਮੰਤਰੀ ਸਟੀਫਨ ਲੈਚੇ ਨੇ ਇੱਕ ਘੋਸ਼ਣਾ ਕੀਤੀ ਹੈ। ਇਸ ਘੋਸ਼ਣਾ ਦੇ ਮੁਤਾਬਿਕ ਪ੍ਰੋਵਿੰਸ Ontario ਪਾਵਰ ਜਨਰੇਸ਼ਨ ਨੂੰ 1 ਬਿਲੀਅਨ ਡਾਲਰ ਦਾ ਨਿਵੇਸ਼ ਪ੍ਰਦਾਨ ਕਰੇਗਾ। ਦਰਅਸਲ ਪੂਰਬੀ Ontario ਦੇ ਵਿੱਚ 8 ਹਾਈਡਰੋ ਇਲੈਕਟ੍ਰਿਕ ਜਨਰੇਟਿੰਗ ਸਟੇਸ਼ਨਾਂ ਦੇ ਨਵੀਨੀਕਰਨ ਦੇ ਵਾਸਤੇ ਇਹ 1 ਬਿਲੀਅਨ ਡਾਲਰ ਦਾ ਨਿਵੇਸ਼ ਕੀਤਾ ਜਾ ਰਿਹਾ ਹੈ। Ontario ਪਾਵਰ ਜਨਰੇਸ਼ਨ ਪੂਰਬੀ Ontario ਵਿੱਚ 8 ਹਾਈਡਰੋ ਇਲੈਕਟ੍ਰਿਕ ਜਨਰੇਟਿੰਗ ਸਟੇਸ਼ਨਾਂ ਦੇ ਨਵੀਨੀਕਰਨ ਲਈ 1 ਬਿਲੀਅਨ ਡਾਲਰ ਖਰਚ ਕਰ ਰਹੀ ਹੈ। ਊਰਜਾ ਮੰਤਰੀ ਸਟੀਫਨ ਲੈਚੇ ਦਾ ਕਹਿਣਾ ਹੈ ਕਿ ਇਹ ਪ੍ਰੋਜੈਕਟ ਦਹਾਕਿਆਂ ਤੱਕ ਸਟੇਸ਼ਨਾਂ ਦੀ ਉਮਰ ਵਧਾਉਣਗੇ ਤਾਂ ਜੋ ਸੂਬੇ ਦੀਆਂ ਵਧਦੀਆਂ ਬਿਜਲੀ ਦੀਆਂ ਲੋੜਾਂ ਨੂੰ ਪੂਰਾ ਕਰਨ ਵਿੱਚ ਮਦਦ ਕੀਤੀ ਜਾ ਸਕੇ। ਓਪੀਜੀ ਮਾਦਾਵਾਸਕਾ ਅਤੇ ਓਟਾਵਾ ਦਰਿਆਵਾਂ ਤੇ ਕਈ ਥਾਵਾਂ ਦੇ ਨਾਲ-ਨਾਲ ਓਡੋ ਹੋਲਡ ਸਟੇਸ਼ਨਾਂ ਤੇ 45 ਯੂਨਿਟਾਂ ਨੂੰ ਨਵਿਆਉਣ ਲਈ ਤਿਆਰ ਨੇ। ਕੰਮ ਤੋਂ ਇਹ ਵੀ ਉਮੀਦ ਕੀਤੀ ਜਾਂਦੀ ਹੈ ਕਿ ਸਟੇਸ਼ਨਾਂ ਨੂੰ ਹਰ ਸਾਲ 100 ਗੀਗਾਵਾਟ ਘੰਟੇ ਵਾਧੂ ਬਿਜਲੀ ਪੈਦਾ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ, ਜੋ ਕਿ 11,000 ਤੋਂ ਵੱਧ ਘਰਾਂ ਨੂੰ ਬਿਜਲੀ ਦੇਣ ਦੇ ਬਰਾਬਰ ਹੈ।
For as long as a century, hydroelectric power from the Ottawa to Madawaska rivers has helped to power our province. In fact, there are 8 stations today that are under refurbishment on these two rivers that can produce up to 1,617 megawatts of power, enough to power 1.6 million homes. That's power that's keeping the lights on and our businesses operating here in Ottawa. But these stations cannot operate indefinitely. If we want to keep producing clean electricity in this region, we need to invest in the future. We are officially proud to announce that we're supporting the Ontario Power Generation as they invest $1 billion to extend the life of all 8 Eastern Ontario generating stations. And this refurbishment effectively is a major overhaul of all of the generators. It's going to have a huge impact over the next 20 years. OPG will refurbish these 45 units across the 8 stations, which will create 500 good paying jobs and allow us to fuel our growth now into the future. And I'm looking forward to working with our labor partners as we continue to get shovels in the ground, to deliver the jobs, the economic growth that is consequential for our country and our province. And at the same time, the same promise goes to the people of Ontario, because we recognize with rising costs and inflation, the Premier and I and all of us in our Progressive Conservative team, we know how important it is we keep costs down. It's why we will never raise taxes on Ontario families. And we will never allow us to go back to the skyrocketing energy costs of the past. We will stand up for affordability and stand up against the federal Liberal carbon tax. And that includes standing up against carbon taxation in Ontario too. We're undertaking an ambitious plan, working with the energy sector to get shovels in the ground today. And I'm committed to ensuring Ontario families that receive affordable energy and that Ontario remains a clean energy leader.
OPG ਨੇ ਹਾਲ ਹੀ ਦੇ ਵਿੱਚ ਕਾਰਨਵਾਲ ਵਿੱਚ ਇੱਕ ਜਨਰੇਟਿੰਗ ਸਟੇਸ਼ਨ ਦੇ ਨਵੀਨੀਕਰਨ ਲਈ 600 ਮਿਲੀਅਨ ਡਾਲਰ ਦੀ ਯੋਜਨਾ ਦਾ ਵੀ ਐਲਾਨ ਕੀਤਾ ਹੈ। ਸੂਬੇ ਦਾ ਕਹਿਣਾ ਹੈ ਕਿ ਸਾਰੇ ਪਣ ਬਿਜਲੀ ਦੇ ਨਵੀਨੀਕਰਨ ਨਾਲ 1617 ਮੈਗਾਵਾਟ ਬਿਜਲੀ ਸੁਰੱਖਿਅਤ ਹੋਵੇਗੀ, ਜੋ ਕਿ 1.6 ਮਿਲੀਅਨ ਘਰਾਂ ਵਾਸਤੇ ਕਾਫੀ ਹੈ। ਕੋਵਿਡ-19 ਮਹਾਮਾਰੀ ਦੇ ਦੌਰਾਨ ਕੈਨੇਡੀਅਨ ਲੋਕਾਂ ਨੂੰ ਸਰਕਾਰ ਦੇ ਵੱਲੋਂ ਕਈ ਤਰ੍ਹਾਂ ਦੇ ਬੈਨੀਫਿਟਸ ਦਿੱਤੇ ਗਏ ਸਨ, ਪਰ ਇਹ ਬੈਨੀਫਿਟ ਉਹਨਾਂ ਲੋਕਾਂ ਤੱਕ ਵੀ ਪਹੁੰਚੇ ਸਨ ਜੋ ਅਯੋਗ ਕਰਾਰ ਦਿੱਤੇ ਗਏ ਸਨ। ਅਯੋਗ ਹੋਣ ਦੇ ਬਾਵਜੂਦ ਮਹਾਮਾਰੀ ਬੈਨੀਫਿਟਸ ਪ੍ਰਾਪਤ ਕਰਨ ਵਾਲਿਆਂ ਦੇ ਖਿਲਾਫ ਹੁਣ ਕੈਨੇਡਾ ਰੈਵਨਿਊ ਏਜੰਸੀ ਕਾਨੂੰਨੀ ਕਾਰਵਾਈ ਕਰਨ ਵਾਲੀ ਹੈ। ਦਰਅਸਲ ਏਜੰਸੀ 9.53 ਬਿਲੀਅਨ ਡਾਲਰ ਓਵਰ ਪੇਮੈਂਟ ਦੀ ਵਸੂਲੀ ਕਰਨ ਦੇ ਲਈ ਕੰਮ ਕਰ ਰਹੀ ਹੈ। ਜਾਂਚ ਪੜਤਾਲ ਦੇ ਵਿੱਚ ਇਹ ਤੱਥ ਨਿਕਲ ਕੇ ਸਾਹਮਣੇ ਆਏ ਨੇ ਕਿ ਅਯੋਗ ਕਰਾਰ ਕੀਤੇ ਗਏ ਕੁਝ ਲੋਕਾਂ ਦੇ ਵਿੱਚ ਉਹ ਲੋਕ ਵੀ ਸਨ ਜੋ ਯੋਗ ਮੰਨੇ ਜਾਂਦੇ ਨੇ।
ਕੈਨੇਡਾ ਰੈਵਨਿਊ ਏਜੰਸੀ ਉਹਨਾਂ ਲੋਕਾਂ ਖਿਲਾਫ ਕਾਨੂੰਨੀ ਕਾਰਵਾਈ ਦੀ ਤਿਆਰੀ ਕਰ ਰਹੀ ਹੈ, ਜਿਨ੍ਹਾਂ ਨੇ ਯੋਗ ਨਾ ਹੋਣ ਦੇ ਬਾਵਜੂਦ ਕੋਵਿਡ-19 ਮਹਾਮਾਰੀ ਬੈਨੀਫਿਟਸ ਪ੍ਰਾਪਤ ਕੀਤੇ ਸਨ। CRA ਦੁਆਰਾ ਜਾਰੀ ਕੀਤੇ ਗਏ ਇੱਕ ਬਿਆਨ ਦੇ ਮੁਤਾਬਿਕ, ਜਿਨ੍ਹਾਂ ਵਿਅਕਤੀਆਂ ਨੇ ਜਵਾਬ ਨਹੀਂ ਦਿੱਤਾ ਜਾਂ ਸਹਿਯੋਗ ਨਹੀਂ ਕੀਤਾ ਅਤੇ ਉਹ ਭੁਗਤਾਨ ਕਰਨ ਦੀ ਵਿੱਤੀ ਸਮਰੱਥਾ ਰੱਖਣ ਵਾਲਿਆਂ ਵਜੋਂ ਨਿਰਧਾਰਿਤ ਕੀਤੇ ਗਏ ਨੇ, ਉਹਨਾਂ ਨੂੰ ਅਗਲੇ ਮਹੀਨੇ ਕਾਨੂੰਨੀ ਚੇਤਾਵਨੀਆਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। CRA ਦਾ ਕਹਿਣਾ ਹੈ ਕਿ ਜੇਕਰ ਕਾਨੂੰਨੀ ਚੇਤਾਵਨੀਆਂ ਲੋਕਾਂ ਨੂੰ ਸਰਕਾਰ ਨਾਲ ਸਹਿਯੋਗ ਕਰਨ ਲਈ ਪ੍ਰੇਰਿਤ ਨਹੀਂ ਕਰਦੀਆਂ, ਤਾਂ ਬਕਾਇਆ ਪੈਸੇ ਦੀ ਵਸੂਲੀ ਲਈ ਕਾਨੂੰਨੀ ਉਪਾਅ ਕੀਤੇ ਜਾ ਸਕਦੇ ਨੇ। ਮਈ ਵਿੱਚ CRA ਨੇ ਮੀਡੀਆ ਨੂੰ ਦੱਸਿਆ ਸੀ ਕਿ ਪਿਛਲੇ ਸਾਲ ਦੇ ਅੰਤ ਵਿੱਚ ਏਜੰਸੀ ਨੇ ਗਲਤ ਮਹਾਮਾਰੀ ਬੈਨੀਫਿਟ ਭੁਗਤਾਨਾਂ ਵਿੱਚ ਲਗਭਗ $1.8 ਬਿਲੀਅਨ ਦੀ ਵਸੂਲੀ ਕੀਤੀ ਸੀ। CRA ਤੋਂ ਇਸ ਬਾਬਤ ਨਵੇਂ ਅਪਡੇਟ ਕੀਤੇ ਅੰਕੜੇ ਮੰਗੇ ਗਏ, ਪਰ ਏਜੰਸੀ ਨੇ ਪ੍ਰਦਾਨ ਨਹੀਂ ਕੀਤੇ। ਬੀਤੇ ਦਿਨ ਏਜੰਸੀ ਨੇ ਕਿਹਾ ਹੈ ਕਿ ਉਹ ਪੰਜ ਵੱਖ-ਵੱਖ ਮਹਾਮਾਰੀ ਬੈਨੀਫਿਟਸ ਤਹਿਤ ਕੀਤੇ ਗਏ ਵਾਧੂ ਭੁਗਤਾਨਾਂ ਵਿੱਚ $9.53 ਬਿਲੀਅਨ ਦੀ ਵਸੂਲੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। CRA ਨੇ ਕਿਹਾ ਹੈ ਕਿ ਗਲਤ ਅਦਾਇਗੀਆਂ ਨੂੰ ਮੁੜ ਵਸੂਲ ਕਰਨ ਦੀਆਂ ਕੋਸ਼ਿਸ਼ਾਂ ਸਾਲ 2020 ਵਿੱਚ ਸ਼ੁਰੂ ਹੋਈਆਂ ਸਨ ਤੇ ਸਾਲ 2025 ਤੱਕ ਜਾਰੀ ਰਹਿਣਗੀਆਂ। ਵਿਭਾਗ ਦਾ ਕਹਿਣਾ ਹੈ ਕਿ ਜਿਹੜੇ ਲੋਕ ਬੈਨੀਫਿਟਸ ਲਈ ਅਯੋਗ ਪਾਏ ਗਏ ਨੇ, ਉਹਨਾਂ ਨਾਲ ਸੰਪਰਕ ਕੀਤਾ ਗਿਆ ਸੀ ਅਤੇ ਤਾਂ ਜੋ ਉਹਨਾਂ ਨੂੰ ਸਾਬਿਤ ਕਰਨ ਦਾ ਮੌਕਾ ਦਿੱਤਾ ਜਾ ਸਕੇ ਕਿ ਉਹ ਯੋਗ ਸਨ ਜਾਂ ਉਹਨਾਂ ਨੂੰ ਦੱਸਿਆ ਗਿਆ ਸੀ ਕਿ ਉਹਨਾਂ ਦਾ ਕਿੰਨਾ ਬਕਾਇਆ ਰਹਿੰਦਾ ਹੈ। ਮਈ ਸਾਲ 2022 ਵਿੱਚ CRA ਨੇ ਲੋਕਾਂ ਨੂੰ ਨੋਟਿਸ ਭੇਜੇ ਕਿ ਹੁਣ ਉਹਨਾਂ ਲੋਕਾਂ ਦੇ CRA ਖਾਤਿਆਂ ਤੇ ਕਰਜ਼ਾ ਹੈ। ਏਜੰਸੀ ਨੇ ਫਰਵਰੀ ਸਾਲ 2023 ਵਿੱਚ ਲੋਕਾਂ ਨੂੰ ਚਿੱਠੀਆਂ ਭੇਜ ਕੇ ਦੱਸਿਆ ਕਿ ਲੋਕਾਂ ਨੂੰ ਵਾਧੂ ਭੁਗਤਾਨ ਪ੍ਰਾਪਤ ਹੋਇਆ ਹੈ ਅਤੇ ਉਹਨਾਂ ਨੇ ਬੈਨੀਫਿਟਸ ਨੂੰ ਵਾਪਸ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਸਰਕਾਰ ਕੋਵਿਡ ਬੈਨੀਫਿਟਸ ਪ੍ਰਾਪਤ ਕਰਨ ਵਾਲੇ ਅਯੋਗ ਲੋਕਾਂ ਦੇ ਟੈਕਸ ਰਿਫੰਡ ਅਤੇ ਹੋਰ ਬੈਨੀਫਿਟ ਰੋਕ ਕੇ ਵੀ ਆਪਣਾ ਬਕਾਇਆ ਪੈਸਾ ਵਸੂਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। CRA ਦਾ ਕਹਿਣਾ ਹੈ ਕਿ ਵਾਪਸ ਭੁਗਤਾਨ ਕਰਨ ਦੇ ਬਹੁਤ ਸਾਰੇ ਵਿਕਲਪ ਹਨ ਅਤੇ ਏਜੰਸੀ ਉਹਨਾਂ ਕੈਨੇਡੀਅਨਸ ਨਾਲ ਕੰਮ ਕਰਨ ਲਈ ਤਿਆਰ ਹੈ ਜਿਹੜੇ ਆਪਣਾ ਕਰਜ਼ਾ ਮੋੜਨ ਲਈ ਸਹਿਮਤ ਨੇ, ਪਰ ਜਿਨ੍ਹਾਂ ਕੋਲ ਸੀਮਤ ਸਰੋਤ ਨੇ। ਜਿਨ੍ਹਾਂ ਲੋਕਾਂ ਨੂੰ ਦੱਸਿਆ ਗਿਆ ਹੈ ਕਿ ਉਹਨਾਂ ਦੀ ਬੈਨੀਫਿਟਸ ਲਈ ਯੋਗਤਾ ਰੱਦ ਕੀਤੀ ਗਈ ਹੈ, ਉਹ ਲੋਕ ਆਪਣਾ ਕੇਸ ਰਿਵਿਊ ਕਰਵਾ ਸਕਦੇ ਨੇ। ਇਸ ਤੋਂ ਬਾਅਦ ਉਹਨਾਂ ਕੋਲ ਅਦਾਲਤ ਦਾ ਰਾਹ ਇਖਤਿਆਰ ਕਰਨ ਦਾ ਵੀ ਵਿਕਲਪ ਹੈ। ਬਹੁਤ ਸਾਰੇ ਕੈਨੇਡੀਅਨਸ ਨੇ ਆਪਣੇ ਕੇਸ ਲਈ ਅਦਾਲਤ ਵਿੱਚ ਪਹੁੰਚ ਵੀ ਕੀਤੀ ਹੈ। ਮਈ ਵਿੱਚ ਫੈਡਰਲ ਸਰਕਾਰ ਨੇ ਅਜਿਹੇ ਹਜ਼ਾਰਾਂ ਕੈਨੇਡੀਅਨਸ ਦਾ ਘੱਟੋ-ਘੱਟ 246 ਮਿਲੀਅਨ ਕਰਜ਼ਾ ਮਾਫ ਕਰ ਦਿੱਤਾ ਸੀ, ਜਿਨ੍ਹਾਂ ਬਾਰੇ ਸਰਕਾਰ ਨੇ ਪਹਿਲਾਂ ਕਿਹਾ ਸੀ ਕਿ ਇਹ ਲੋਕ ਕੋਵਿਡ ਬੈਨੀਫਿਟਸ ਲਈ ਅਯੋਗ ਨੇ। CRA ਨੇ ਮੀਡੀਆ ਨੂੰ ਦੱਸਿਆ ਹੈ ਕਿ ਅਪ੍ਰੈਲ ਤੱਕ ਵਿਭਾਗ ਨੇ ਅਜਿਹੇ ਲਗਭਗ 27,000 ਵਿਅਕਤੀਆਂ ਦੇ ਬਕਾਏ ਮਾਫ ਕੀਤੇ ਨੇ, ਜੋ ਪਹਿਲਾਂ ਅਯੋਗ ਸਮਝੇ ਗਏ ਸਨ, ਪਰ ਬਾਅਦ ਵਿੱਚ ਉਹਨਾਂ ਦੀ ਯੋਗਤਾ ਦੀ ਪੁਸ਼ਟੀ ਕੀਤੀ ਗਈ ਸੀ।
Canadian dental care plan ਦੇ ਨਵੀਨਤਮ ਵਿਸਥਾਰ ਨੂੰ ਦਰਸਾਉਣ ਲਈ ਸਿਹਤ ਮੰਤਰੀ ਮਾਰਕ ਹੋਲੈਂਡ ਨੇ ਵਿਨੀਪੈਗ ਦੇ ਵਿੱਚ ਇੱਕ ਨਿਊਜ਼ ਕਾਨਫਰੰਸ ਕੀਤੀ ਹੈ। 18 ਸਾਲ ਤੋਂ ਘੱਟ ਉਮਰ ਦੇ ਬੱਚੇ ਅਤੇ ਇੱਕ ਵੈਧ ਡਿਸੇਬਿਲਿਟੀ ਟੈਕਸ ਕ੍ਰੈਡਿਟ ਸਰਟੀਫਿਕੇਟ ਵਾਲੇ ਵਿਅਕਤੀ ਹੁਣ ਫੈਡਰਲ ਸਰਕਾਰ ਦੀ ਗੈਰ ਬੀਮਤ ਕੈਨੇਡੀਅਨਾਂ ਲਈ ਯੋਜਨਾ ਦੇ ਤਹਿਤ ਦੰਦਾਂ ਦੀ ਕਵਰੇਜ ਦੇ ਲਈ ਅਰਜ਼ੀ ਦੇਣ ਦੇ ਯੋਗ ਹੋਣਗੇ। ਸਿਹਤ ਮੰਤਰੀ ਮਾਰਕ ਹੋਲੈਂਡ ਨੇ ਬੀਤੇ ਦਿਨ ਇੱਕ ਘੋਸ਼ਣਾ ਦੇ ਵਿੱਚ ਕਿਹਾ ਹੈ ਕਿ ਸੰਘੀ ਦੰਦਾਂ ਦੀ ਦੇਖਭਾਲ ਯੋਜਨਾ ਆਪਣੀ ਯੋਜਨਾਬੱਧ ਰੋਲ ਆਊਟ ਦੇ ਦੂਜੇ ਪੜਾਅ ਵਿੱਚ ਦਾਖਲ ਹੋ ਰਹੀ ਹੈ। ਮਾਰਕ ਹੋਲੈਂਡ ਨੇ ਕਿਹਾ ਹੈ ਕਿ ਜਿਨ੍ਹਾਂ ਪਰਿਵਾਰਾਂ ਦੇ ਬੱਚੇ 18 ਸਾਲ ਅਤੇ ਇਸ ਤੋਂ ਘੱਟ ਉਮਰ ਦੇ ਨੇ ਅਤੇ ਅਪਾਹਜ ਵਿਅਕਤੀਆਂ ਲਈ ਇਹ ਸੇਵਾ ਮੌਜੂਦ ਕਰਵਾਈ ਜਾ ਰਹੀ ਹੈ ਅਤੇ ਤੁਸੀਂ ਅੱਜ ਹੀ ਅਰਜ਼ੀ ਦੇ ਸਕਦੇ ਹੋ ਤੇ ਆਪਣੇ ਪਰਿਵਾਰ ਨੂੰ ਲੋੜੀਂਦੀ ਮਦਦ ਪ੍ਰਾਪਤ ਕਰਨ ਦੇ ਯੋਗ ਬਣਾ ਸਕਦੇ ਹੋ। ਪ੍ਰੋਗਰਾਮ ਦੇ ਮਾਪਦੰਡ ਰਾਜ ਦੀ ਯੋਗਤਾ $90,000 ਤੋਂ ਘੱਟ ਦੀ ਪਰਿਵਾਰਕ ਕੁੱਲ ਆਮਦਨ ਵਾਲੇ ਪਰਿਵਾਰਾਂ ਦੇ ਲਈ ਹੈ। ਹੋਲੈਂਡ ਨੇ ਕਿਹਾ ਹੈ ਕਿ ਪ੍ਰੋਗਰਾਮ ਪਹਿਲਾਂ ਹੀ ਵੱਡੀ ਗਿਣਤੀ ਵਿੱਚ ਲੋਕਾਂ ਦੀ ਮਦਦ ਕਰ ਚੁੱਕਾ ਹੈ। 6 ਹਫ਼ਤਿਆਂ ਵਿੱਚ 2 ਲੱਖ ਲੋਕਾਂ ਨੇ ਦੇਖਭਾਲ ਪ੍ਰਾਪਤ ਕੀਤੀ ਹੈ। ਦੇਸ਼ ਭਰ ਵਿੱਚ ਲਗਭਗ 40% ਪ੍ਰਦਾਤਾਵਾਂ ਦੀ ਨੁਮਾਇੰਦਗੀ ਕਰਨ ਵਾਲੇ ਲਗਭਗ 11,500 ਪ੍ਰਦਾਤਾ ਹਿੱਸਾ ਲੈ ਰਹੇ ਨੇ। ਮਾਰਕ ਹੋਲੈਂਡ ਦਾ ਕਹਿਣਾ ਸੀ ਕਿ ਲਗਭਗ ਸਾਰੇ ਹਾਈਜੀਨਿਸਟ, ਲਗਭਗ ਸਾਰੇ ਦੰਦਾਂ ਦੇ ਡਾਕਟਰ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣ ਰਹੇ ਨੇ। ਮਾਰਕ ਹੋਲੈਂਡ ਨੇ ਇਹ ਵੀ ਕਿਹਾ ਹੈ ਕਿ ਫੈਡਰਲ ਸਰਕਾਰ ਪੜਾਅਵਾਰ ਰੋਲ ਆਊਟ ਦਾ ਪ੍ਰਬੰਧਨ ਕਰਨ ਲਈ ਸੂਬਿਆਂ ਤੇ ਪ੍ਰਦੇਸ਼ਾਂ ਦੇ ਨਾਲ ਕੰਮ ਕਰ ਰਹੀ ਹੈ।
So today, we're so excited to say to families who have children 18 and under, and to persons with disabilities, that service is now here for you. You can apply today and be able to get the help your family needs. And to talk in practical terms about what that means, this means that a family who's having to make that choice about whether or not they pay groceries or they get the oral health care that's preventative for their family, they don't have to make that choice anymore. It means that a kid, as Pam is saying, who's walking around in pain that's ambient, doesn't even know that that pain is with them because it's been with them so long, can get the thing they thought was impossible for their family, see an oral health professional and get that pain taken away so they have the opportunity to focus on their studies, focus on being a kid. It means for a person with disabilities that where they often have such complex issues that the costs involved in getting oral health care are totally impossible to them, a barrier beyond even those that they've got to face every day just trying to get in and out of buildings, that now that's gone. Fundamentally, I believe this is about the country that we want to have.
For Dan and Terry and I, this is not just a critical intervention in oral health, but it's a declaration that in our health system, taking care of everybody, making sure they get the care that they need is essential. It's why we're doing this. It's why we're doing what we're doing with diabetes medication or contraceptives. It's why we're doing the Aging with Dignity agreements that I was so excited to be here with Uzoma and the Manitoba government. With Terry, you were there. Dan, you were there on the Working Together agreement as well. Inclusively, it's saying we have one of the best health systems in the world.
Federal ਸਰਕਾਰ ਨੇ ਪਿਛਲੇ ਦਸੰਬਰ ਵਿੱਚ ਆਪਣੀ ਦੰਦਾਂ ਦੀ ਦੇਖਭਾਲ ਯੋਜਨਾ ਦਾ ਉਦਘਾਟਨ ਕੀਤਾ ਸੀ ਤੇ ਇਹ ਘੋਸ਼ਣਾ ਕਰਦਿਆਂ ਕਿ ਰੋਲ ਆਊਟ ਪੜਾਵਾਂ ਵਿੱਚ ਕੀਤਾ ਜਾਵੇਗਾ। ਦੰਦਾਂ ਦੀ ਯੋਜਨਾ ਲਈ ਅਰਜ਼ੀਆਂ ਪਹਿਲੀ ਵਾਰ 87 ਸਾਲ ਅਤੇ ਇਸ ਤੋਂ ਵੱਧ ਉਮਰ ਦੇ ਬਜ਼ੁਰਗਾਂ ਲਈ ਦਸੰਬਰ 2023 ਤੋਂ ਸ਼ੁਰੂ ਹੋ ਗਈਆਂ ਸਨ ਤੇ ਉਮਰ ਸਮੂਹ ਦੁਆਰਾ ਪੜਾਵਾਂ ਵਿੱਚ ਫੈਲ ਰਹੀਆਂ ਸਨ। ਜਨਵਰੀ ਤੋਂ ਸ਼ੁਰੂ ਕਰਦਿਆਂ 77 ਤੋਂ 86 ਸਾਲ ਦੇ ਬਜ਼ੁਰਗ ਅਪਲਾਈ ਕਰ ਸਕਦੇ ਸਨ ਤੇ ਫਿਰ ਫਰਵਰੀ ਵਿੱਚ 72 ਤੋਂ 76 ਸਾਲ ਦੇ ਬਜ਼ੁਰਗ ਅਪਲਾਈ ਕਰ ਸਕਦੇ ਸਨ। ਮਾਰਚ ਤੋਂ ਸ਼ੁਰੂ ਕਰਦਿਆਂ ਹੋਇਆਂ 70 ਤੋਂ 71 ਸਾਲ ਦੀ ਉਮਰ ਦੇ ਬਜ਼ੁਰਗਾਂ ਨੇ ਅਪਲਾਈ ਕਰਨ ਦੇ ਯੋਗ ਖੁਦ ਨੂੰ ਸਮਝਿਆ ਏ। ਮਈ ਵਿੱਚ ਸਰਕਾਰ ਨੇ ਕਿਹਾ ਕਿ 65 ਤੋਂ 69 ਸਾਲ ਦੀ ਉਮਰ ਦੇ ਬਜ਼ੁਰਗ ਅਪਲਾਈ ਕਰਨਾ ਸ਼ੁਰੂ ਕਰ ਸਕਦੇ ਸਨ ਅਤੇ ਬੀਤੇ ਦਿਨ ਦੀ ਘੋਸ਼ਣਾ ਰੋਲ ਆਊਟ ਦਾ ਦੂਜਾ ਆਖਰੀ ਪੜਾਅ ਸੀ ਅਤੇ ਸਾਲ 2025 ਤੋਂ ਸ਼ੁਰੂ ਹੋ ਕੇ ਬਾਕੀ ਬਚੇ ਸਾਰੇ ਯੋਗ ਕੈਨੇਡੀਅਨ ਨਿਵਾਸੀ ਆਨਲਾਈਨ ਅਪਲਾਈ ਕਰਨ ਦੇ ਯੋਗ ਹੋਣਗੇ। ਕੈਨੇਡਾ ਵਿੱਚ ਭਾਰਤ ਦੇ ਹਾਈ ਕਮਿਸ਼ਨਰ ਸੰਜੇ ਕੁਮਾਰ ਵਰਮਾ ਨੇ ਦਾਅਵਾ ਕੀਤਾ ਹੈ ਕਿ ਵਿਦੇਸ਼ੀ ਦਖਲ ਬਾਰੇ ਕੈਨੇਡੀਅਨ ਕਾਨੂੰਨ ਘਾੜਿਆਂ ਵੱਲੋਂ ਪੇਸ਼ ਖੁਫੀਆ ਰਿਪੋਰਟ ਨਾ ਸਿਰਫ ਸਿਆਸਤ ਬਲਕਿ ਸਿੱਖ ਵੱਖਵਾਦੀਆਂ ਤੋਂ ਪ੍ਰੇਰਿਤ ਹੈ। ਗਰਮ ਖਿਆਲੀ ਹਮਾਇਤੀਆਂ ਦੇ ਪ੍ਰਭਾਵ ਹੇਠ ਤਿਆਰ ਹੋਈ ਕੈਨੇਡਾ ਦੀ ਖੁਫੀਆ ਰਿਪੋਰਟ ਬਾਰੇ ਸੰਜੇ ਵਰਮਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਤੇ ਨਿਰਾਸ਼ਾ ਹੋ ਰਹੀ ਹੈ। ਦੱਸ ਦਈਏ ਕਿ ਕੈਨੇਡਾ ਦੀ ਖੁਫੀਆ ਏਜੰਸੀ ਨੇ ਭਾਰਤ ਅਤੇ ਚੀਨ ਦੇ ਉੱਤੇ ਕੈਨੇਡਾ ਦੀਆਂ ਚੋਣਾਂ ਵਿੱਚ ਦਖਲਅੰਦਾਜ਼ੀ ਦੇ ਦੋਸ਼ ਲਗਾਏ ਸਨ। ਕੈਨੇਡਾ ਵਿੱਚ ਭਾਰਤ ਦੇ ਹਾਈ ਕਮਿਸ਼ਨਰ ਸੰਜੇ ਕੁਮਾਰ ਵਰਮਾ ਨੇ ਦਾਅਵਾ ਕੀਤਾ ਹੈ ਕਿ ਵਿਦੇਸ਼ੀ ਦਖਲ ਬਾਰੇ ਕੈਨੇਡੀਅਨ ਕਾਨੂੰਨ ਘਾੜਿਆਂ ਵੱਲੋਂ ਪੇਸ਼ ਖੁਫੀਆ ਰਿਪੋਰਟ ਨਾ ਸਿਰਫ ਸਿਆਸਤ ਬਲਕਿ ਸਿੱਖ ਵੱਖਵਾਦੀਆਂ ਤੋਂ ਵੀ ਪ੍ਰੇਰਿਤ ਹੈ। ਭਾਰਤੀ ਸਫੀਰ ਨੇ ਰਿਪੋਰਟ ਨੂੰ ਵਿਤਕਰੇ ਵਾਲੀ ਕਰਾਰ ਦਿੰਦਿਆਂ ਕਿਹਾ ਕਿ ਨਵੀਂ ਦਿੱਲੀ ਨੂੰ ਆਪਣਾ ਪੱਖ ਰੱਖਣ ਅਤੇ ਗਵਾਹਾਂ ਨਾਲ ਜ਼ਿਰ੍ਹਾ ਦਾ ਮੌਕਾ ਨਹੀਂ ਦਿੱਤਾ ਗਿਆ। ਦੱਸ ਦਈਏ ਕਿ ਖੁਫੀਆ ਰਿਪੋਰਟ ਵਿੱਚ ਭਾਰਤ ਅਤੇ ਚੀਨ ਨੂੰ ਵੱਡਾ ਖਤਰਾ ਕਰਾਰ ਦਿੱਤਾ ਗਿਆ ਹੈ। ਇੱਕ ਵਿਸ਼ੇਸ਼ ਇੰਟਰਵਿਊ ਦੇ ਦੌਰਾਨ ਸੰਜੇ ਕੁਮਾਰ ਵਰਮਾ ਨੇ ਕਿਹਾ ਕਿ ਭਾਰਤ ਵਿਰੋਧੀ ਤੱਤਾਂ ਦੇ ਪ੍ਰਭਾਵ ਹੇਠ ਰਿਪੋਰਟ ਤਿਆਰ ਕੀਤੀ ਗਈ, ਜਦਕਿ ਇਸ ਦੇ ਉਲਟ ਕੈਨੇਡਾ ਸਰਕਾਰ ਨੂੰ ਠੋਸ ਸਬੂਤ ਪੇਸ਼ ਕਰਨੇ ਚਾਹੀਦੇ ਨੇ। ਉਹਨਾਂ ਚੇਤਾਵਨੀ ਭਰੇ ਲਹਿਜ਼ੇ ਦੇ ਵਿੱਚ ਆਖਿਆ ਹੈ ਕਿ ਜੇ ਕੈਨੇਡੀਅਨ ਸੰਸਥਾਵਾਂ ਭਾਰਤ ਨਾਲ ਦੁਵੱਲੇ ਰਿਸ਼ਤਿਆਂ ਨੂੰ ਨੁਕਸਾਨ ਪਹੁੰਚਾਉਣ ਤੇ ਉਤਾਰੂ ਨੇ ਤਾਂ ਇਹ ਸਭ ਹੋ ਕੇ ਰਹੇਗਾ।
ਇੱਥੇ ਦੱਸ ਦਈਏ ਕਿ ਕੈਨੇਡੀਅਨ ਖੁਫੀਆ ਰਿਪੋਰਟ ਦੇ ਕੁਝ ਹਿੱਸੇ ਜਨਤਕ ਹੋਣ ਮਗਰੋਂ ਭਾਰਤ ਵੱਲੋਂ ਇਹ ਪਹਿਲਾ ਰਸਮੀ ਹੁੰਗਾਰਾ ਦਿੱਤਾ ਗਿਆ ਏ। ਸੰਜੇ ਕੁਮਾਰ ਵਰਮਾ ਨੇ ਦੋਸ਼ ਲਾਇਆ ਹੈ ਕਿ ਕੈਨੇਡਾ ਵਿੱਚ ਸਿੱਖ ਵੱਖਵਾਦੀ ਹਮਾਇਤੀਆਂ ਨੂੰ ਸਿਆਸਤ ਵਿੱਚ ਖੁੱਲ੍ਹ ਕੇ ਵਿਚਰਨ ਦਾ ਮੌਕਾ ਮਿਲ ਰਿਹਾ ਹੈ, ਜਿਸ ਦੇ ਸਿੱਟੇ ਵਜੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਸਾਰੀ ਪ੍ਰਕਿਰਿਆ ਕਿੰਨੀ ਪ੍ਰਭਾਵਿਤ ਹੋਵੇਗੀ। ਉਧਰ ਜਦੋਂ ਐਮਪੀਜ਼ ਦੀ ਵਿਸ਼ੇਸ਼ ਕਮੇਟੀ ਨੂੰ ਸੰਜੇ ਕੁਮਾਰ ਵਰਮਾ ਦੀ ਟਿੱਪਣੀ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਕਮੇਟੀ ਹਮੇਸ਼ਾ ਆਪਣੀਆਂ ਰਿਪੋਰਟਾਂ ਰਾਹੀਂ ਗੱਲ ਕਰਦੀ ਹੈ ਤੇ ਪੂਰੇ ਪ੍ਰਕਿਰਿਆ ਦੌਰਾਨ ਦੇਸ਼ ਦੀਆਂ ਦੋ ਖੁਫੀਆ ਏਜੰਸੀਆਂ, ਪੁਲਿਸ ਸੇਵਾ ਅਤੇ ਲੋਕ ਸੁਰੱਖਿਆ ਮੰਤਰਾਲੇ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਇਲਾਵਾ 4000 ਦਸਤਾਵੇਜ਼ਾਂ ਦੀ ਘੋਖ ਵੀ ਕੀਤੀ ਗਈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਵਿਦੇਸ਼ ਮੰਤਰੀ ਮੈਲਨੀ ਜੋਲੀ ਦੇ ਦਫ਼ਤਰ ਤੋਂ ਪੁੱਛੇ ਗਏ ਸਵਾਲਾਂ ਨੂੰ ਲੋਕ ਸੁਰੱਖਿਆ ਮੰਤਰਾਲੇ ਕੋਲ ਭੇਜ ਦਿੱਤਾ ਗਿਆ ਅਤੇ ਲੋਕ ਸੁਰੱਖਿਆ ਮੰਤਰਾਲੇ ਨੇ ਕਿਹਾ ਹੈ ਕਿ ਕਾਨੂੰਨ ਘਾੜਿਆਂ ਦੀ ਕਮੇਟੀ ਵੱਲੋਂ ਇਸ ਬਾਰੇ ਕੋਈ ਹੁੰਗਾਰਾ ਦਿੱਤਾ ਜਾ ਸਕਦਾ ਹੈ। ਉਧਰੋਂ ਵਰਲਡ ਸਿੱਖ ਆਰਗੇਨਾਈਜੇਸ਼ਨ ਵੱਲੋਂ ਸੰਜੇ ਕੁਮਾਰ ਵਰਮਾ ਦੀਆਂ ਟਿੱਪਣੀਆਂ ਨੂੰ ਬੇਬੁਨਿਆਦ ਅਤੇ ਗੈਰ ਪੇਸ਼ੇਵਰ ਕਰਾਰ ਦਿੱਤਾ ਗਿਆ ਹੈ। ਜਥੇਬੰਦੀ ਨੇ ਜ਼ੋਰ ਦੇ ਕੇ ਆਖਿਆ ਹੈ ਕਿ ਕਮੇਟੀ ਨੇ ਪੂਰਨ ਖੁਦ ਮੁਖਤਿਆਰੀ ਨਾਲ ਰਿਪੋਰਟ ਤਿਆਰ ਕੀਤੀ। ਦੂਜੇ ਪਾਸੇ ਹਰਦੀਪ ਸਿੰਘ ਨਿੱਜਰ ਕਤਲਕਾਂਡ ਬਾਰੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਲਾਏ ਦੋਸ਼ਾਂ ਸੰਬੰਧੀ ਪੁੱਛੇ ਜਾਣ ਤੇ ਭਾਰਤ ਦੇ ਹਾਈ ਕਮਿਸ਼ਨਰ ਨੇ ਕਿਹਾ ਹੈ ਕਿ ਹੁਣ ਤੱਕ ਕੈਨੇਡਾ ਸਰਕਾਰ ਵੱਲੋਂ ਕੋਈ ਸਬੂਤ ਸਾਂਝਾ ਨਹੀਂ ਕੀਤਾ ਗਿਆ। ਦੱਸ ਦਈਏ, ਕੈਨੇਡੀਅਨ ਪੁਲਿਸ ਵੱਲੋਂ ਹਰਦੀਪ ਸਿੰਘ ਨਿੱਜਰ ਕਤਲ ਮਾਮਲੇ ਵਿੱਚ ਮਈ ਮਹੀਨੇ ਦੌਰਾਨ 4 ਭਾਰਤੀ ਨਾਗਰਿਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਭਾਰਤੀ ਨਾਗਰਿਕਾਂ ਵਿੱਚੋਂ ਕਿਸੇ ਵੱਲੋਂ ਵੀ ਹਾਈ ਕਮਿਸ਼ਨ ਤੋਂ ਕਾਨੂੰਨੀ ਮਦਦ ਨਹੀਂ ਮੰਗੀ ਗਈ। ਇੰਟਰਵਿਊ ਦੇ ਅੰਤ ਵਿੱਚ ਸੰਜੇ ਕੁਮਾਰ ਵਰਮਾ ਨੇ ਕਿਹਾ ਹੈ ਕਿ ਭਾਵੇਂ ਦੋਹਾਂ ਮੁਲਕਾਂ ਵਿਚਾਲੇ ਕੂਟਨੀਤਿਕ ਰਿਸ਼ਤਿਆਂ ਦੇ ਵਿੱਚ ਕੁੜੱਤਣ ਆਈ ਹੈ, ਪਰ ਦੁਵੱਲਾ ਵਪਾਰ ਪਿਛਲੇ ਸਾਲ 25 ਅਰਬ ਦਾ ਅੰਕੜਾ ਪਾਰ ਕਰ ਗਿਆ, ਜੋ ਇਸ ਸਾਲ ਹੋਰ ਉੱਪਰ ਜਾਵੇਗਾ। ਉਮੀਦ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਅਤੇ ਭਾਰਤ ਦਰਮਿਆਨ ਜੋ ਤਣਾਅ ਵੱਧ ਰਹੇ ਨੇ, ਉਹ ਤਣਾਅ ਵੀ ਘਟਣਗੇ ਤੇ ਰਿਸ਼ਤਿਆਂ ਦੇ ਵਿੱਚ ਮਿਠਾਸ ਵੀ ਆਵੇਗੀ। ਕੈਨੇਡਾ ਦੀਆਂ ਕਈ ਪ੍ਰਾਂਤਾਂ ਅਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਮਾਈਗ੍ਰੈਂਟਸ ਨੂੰ ਰੱਖਿਆ ਗਿਆ ਹੈ। ਇਹਨਾਂ ਪ੍ਰਾਂਤਾਂ ਦੀਆਂ ਜੇਲ੍ਹਾਂ ਮਾਈਗ੍ਰੈਂਟਸ ਦੇ ਨਾਲ ਭਰੀਆਂ ਹੋਈਆਂ ਨੇ, ਜਿਸ ਤੋਂ ਬਾਅਦ ਉਹਨਾਂ ਪ੍ਰਾਂਤਾਂ ਦੇ ਪ੍ਰੀਮੀਅਰਾਂ ਦੇ ਵੱਲੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨਾਲ ਗੱਲਬਾਤ ਕੀਤੀ ਗਈ ਸੀ ਤੇ ਹੁਣ ਟਰੂਡੋ ਦੀ ਸਰਕਾਰ ਪ੍ਰਵਾਸੀਆਂ ਨੂੰ ਸਲਾਖਾਂ ਪਿੱਛੇ ਰੱਖਣ ਲਈ ਸੂਬਿਆਂ ਨਾਲ ਗੱਲਬਾਤ ਕਰ ਰਹੀ ਹੈ। ਪ੍ਰੈਕਟਿਸ ਨੂੰ ਖਤਮ ਕਰਨ ਦੀ ਸਹੁੰ ਖਾਣ ਦੇ ਬਾਵਜੂਦ Ontario ਜੇਲ੍ਹ ਦਾ ਇਕਰਾਰਨਾਮਾ ਵਧਾ ਰਿਹਾ ਹੈ ਤੇ ਕਿਊਬੈਕ ਇਸ ਦੀ ਪਾਲਣਾ ਕਰ ਸਕਦਾ ਹੈ। ਹਰ ਕੈਨੇਡੀਅਨ ਸੂਬੇ ਦੇ ਭਰੋਸੇ ਦੇ ਬਾਵਜੂਦ ਕਿ ਉਹ ਫੈਡਰਲ ਸਰਕਾਰ ਨਾਲ ਆਪਣੇ ਇਮੀਗ੍ਰੇਸ਼ਨ ਨਜ਼ਰਬੰਦੀ ਸਮਝੌਤਿਆਂ ਨੂੰ ਖਤਮ ਕਰ ਰਹੇ ਨੇ, Ontario ਅਤੇ ਕਿਊਬੈਕ ਹੁਣ ਪਿੱਛੇ ਹਟਦੇ ਜਾਪਦੇ ਨੇ।
ਇਹ ਫੈਡਰਲ ਸਰਕਾਰ ਦੀ ਬੇਨਤੀ ਤੋਂ ਬਾਅਦ ਹੋਇਆ ਹੈ। Ontario ਸਰਕਾਰ ਨੇ ਕਿਹਾ ਹੈ ਕਿ 15 ਜੂਨ ਤੋਂ ਉਹ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੀ ਤਰਫੋਂ ਪ੍ਰਵਾਸੀਆਂ ਨੂੰ ਆਪਣੀਆਂ ਸੂਬਾਈ ਜੇਲ੍ਹਾਂ ਵਿੱਚ ਕੈਦ ਕਰਨ ਤੋਂ ਇਨਕਾਰ ਕਰ ਦੇਣਗੇ। ਹਾਲਾਂਕਿ ਮੀਡੀਆ ਨੂੰ ਪਤਾ ਲੱਗਾ ਹੈ ਕਿ ਪ੍ਰਸ਼ਾਸਨਿਕ ਕਾਰਨਾਂ ਕਰਕੇ ਹਿਰਾਸਤ ਵਿੱਚ ਲਏ ਗਏ ਪ੍ਰਵਾਸੀ ਉਸ ਸੂਬੇ ਵਿੱਚ ਸਲਾਖਾਂ ਪਿੱਛੇ ਰਹਿੰਦੇ ਨੇ ਤੇ ਕੁਝ ਸਮੇਂ ਲਈ ਹੋ ਸਕਦੇ ਨੇ। Ontario ਦੇ ਸੋਲਿਸਿਟਰ ਜਨਰਲ ਦੇ ਮੰਤਰਾਲੇ ਦੇ ਬੁਲਾਰੇ ਨੇ ਪੁਸ਼ਟੀ ਕੀਤੀ ਕਿ ਕੈਨੇਡਾ ਸਰਕਾਰ ਦੀ ਬੇਨਤੀ ਤੋਂ ਬਾਅਦ ਇਮੀਗ੍ਰੇਸ਼ਨ ਨਜ਼ਰਬੰਦ ਸਮਝੌਤੇ ਵਿੱਚ 45 ਦਿਨਾਂ ਦਾ ਵਾਧਾ ਕੀਤਾ ਗਿਆ ਸੀ। ਬੁਲਾਰੇ ਦੇ ਅਨੁਸਾਰ ਇਹ ਐਕਸਟੈਂਸ਼ਨ 31 ਜੁਲਾਈ ਸਾਲ 2024 ਨੂੰ ਖਤਮ ਹੋ ਜਾਵੇਗੀ, ਪਰ CBSA ਨੇ ਇੱਕ ਨਿਸ਼ਚਿਤ ਸਮਾਂ ਸੀਮਾ ਦੀ ਪੁਸ਼ਟੀ ਨਹੀਂ ਕੀਤੀ ਤੇ ਕਿਹਾ ਹੈ ਕਿ Ontario ਅਤੇ ਕਿਊਬੈਕ ਨਾਲ ਗੱਲਬਾਤ ਜਾਰੀ ਹੈ। ਕਿਊਬੈਕ ਨੇ ਇਹ ਵੀ ਸੰਕੇਤ ਦਿੱਤਾ ਹੈ ਕਿ ਉਹ 30 ਜੂਨ ਤੋਂ ਇਮੀਗ੍ਰੇਸ਼ਨ ਉਦੇਸ਼ਾਂ ਲਈ ਲੋਕਾਂ ਨੂੰ ਕੈਦ ਨਹੀਂ ਕਰੇਗਾ। ਹਾਲਾਂਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਉਹਨਾਂ ਦੇ ਕਿਊਬੈਕ ਹਮਰੁਤਬਾ ਫਰੈਂਕਸ ਲਗੋਲਟ ਵਿਚਾਲੇ ਹਾਲ ਹੀ ਵਿੱਚ ਹੋਈ ਮੁਲਾਕਾਤ ਤੋਂ ਬਾਅਦ ਇਹ ਵੀ ਬਦਲ ਗਿਆ ਜਾਪਦਾ ਹੈ। ਆਟਵਾ ਨੇ ਪਨਾਹ ਮੰਗਣ ਵਾਲਿਆਂ ਲਈ ਸੇਵਾਵਾਂ ਲਈ ਕਿਊਬੈਕ ਨੂੰ ਭੁਗਤਾਨ ਕਰਨ ਵਿੱਚ ਮਦਦ ਕਰਨ ਲਈ 750 ਮਿਲੀਅਨ ਡਾਲਰ ਦੀ ਪੇਸ਼ਕਸ਼ ਕੀਤੀ ਅਤੇ ਪ੍ਰਵਾਸੀਆਂ ਦੀ ਨਜ਼ਰਬੰਦੀ ਗੱਲਬਾਤ ਦਾ ਹਿੱਸਾ ਬਣੀ। ਮੀਡੀਆ ਦੁਆਰਾ ਪੁੱਛੇ ਗਏ ਇੱਕ ਸਵਾਲ ਦੇ ਜਵਾਬ ਵਿੱਚ ਕਿਊਬੈਕ ਦੇ ਕੌਂਸਲ ਐਗਜ਼ੀਕਿਊਟਿਵ ਨੇ ਕਿਹਾ ਹੈ ਕਿ ਆਪਣੀ 10 ਜੂਨ ਦੀ ਮੀਟਿੰਗ ਦੌਰਾਨ ਪ੍ਰਧਾਨ ਮੰਤਰੀ ਅਤੇ ਪ੍ਰੀਮੀਅਰ ਨੇ ਕਿਹਾ ਕਿ ਉਹ ਇਸ ਵਿਸ਼ੇ ਤੇ ਵਿਚਾਰ ਵਟਾਂਦਰੇ ਨੂੰ ਖੋਲ੍ਹਣ ਲਈ ਤਿਆਰ ਨੇ। ਕੌਂਸਲ ਨੇ ਇਹ ਵੀ ਕਿਹਾ ਹੈ ਕਿ ਦੋਵੇਂ ਸਰਕਾਰਾਂ ਇਸ ਸਮੇਂ ਵਿਚਾਰ ਵਟਾਂਦਰੇ ਕਰ ਰਹੀਆਂ ਨੇ। ਉਹ ਕੌਂਸਲ ਜੋ ਕਿਊਬੈਕ ਦੇ ਪ੍ਰੀਮੀਅਰ ਨੂੰ ਸਿੱਧੇ ਤੌਰ ਤੇ ਰਿਪੋਰਟ ਕਰਦਾ ਹੈ। ਨਾ ਤਾਂ ਫੈਡਰਲ ਅਤੇ ਨਾ ਹੀ ਕਿਊਬੈਕ ਸਰਕਾਰ ਸੰਭਾਵੀ ਇਕਰਾਰਨਾਮੇ ਦੇ ਵਿਸਥਾਰ ਲਈ ਇੱਕ ਸਹੀ ਸਮਾਂ ਸੀਮਾ ਦੀ ਪੇਸ਼ਕਸ਼ ਕਰ ਰਹੀ ਹੈ, ਪਰ ਫੈਡਰਲ ਸਰਕਾਰ ਦੇ ਫੰਡਿੰਗ ਪ੍ਰਸਤਾਵ ਵਿੱਚ ਲਿਖਿਆ ਹੈ, ਕੈਨੇਡਾ ਸਰਕਾਰ ਨੇ ਵਾਧੂ 18 ਮਹੀਨਿਆਂ ਲਈ ਕਿਊਬੈਕ ਸੁਧਾਰ ਸੁਵਿਧਾਵਾਂ ਤੱਕ ਪਹੁੰਚ ਜਾਰੀ ਰੱਖਣ ਦੀ ਬੇਨਤੀ ਕੀਤੀ ਹੈ। ਮੌਂਟਰੀਅਲ ਦੇ ਲੀਗਲ ਏਡ ਕਲੀਨਿਕ ਦੇ ਇੱਕ ਇਮੀਗ੍ਰੇਸ਼ਨ ਵਕੀਲ ਨੇ ਕਿਹਾ ਹੈ ਕਿ ਉਹ ਇਨ੍ਹਾਂ ਨਵੀਆਂ ਘਟਨਾਵਾਂ ਬਾਰੇ ਬਹੁਤ ਚਿੰਤਿਤ ਨੇ। ਉਸਨੇ ਕੈਦ ਕੀਤੇ ਪ੍ਰਵਾਸੀਆਂ ਨੂੰ ਸਭ ਤੋਂ ਕਮਜ਼ੋਰ ਲੋਕਾਂ ਵਿੱਚੋਂ ਸਭ ਤੋਂ ਕਮਜ਼ੋਰ ਦੱਸਿਆ ਹੈ ਤੇ ਕਿਹਾ ਹੈ ਕਿ ਜੇ ਜੇਲ੍ਹਾਂ ਦੀ ਵਰਤੋਂ ਜਾਰੀ ਰੱਖਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਤਾਂ ਉਹ ਹੋਰ ਵੀ ਦੁੱਖ ਝੱਲਣਗੇ। ਜਦੋਂ CBSA ਲੋਕਾਂ ਨੂੰ ਇਮੀਗ੍ਰੇਸ਼ਨ ਦੇ ਉਦੇਸ਼ਾਂ ਲਈ ਨਜ਼ਰਬੰਦ ਕਰਦਾ ਹੈ ਤਾਂ ਇਹ ਉਹਨਾਂ ਨੂੰ ਕਿਸੇ ਪ੍ਰੋਵਿੰਸ਼ੀਅਲ ਜੇਲ੍ਹ ਵਿੱਚ ਜਾਂ ਟੋਰਾਂਟੋ, ਲਵੈਲ, ਕਿਊਬੈਕ ਅਤੇ ਸਰੀ, ਬ੍ਰਿਟਿਸ਼ ਕੋਲੰਬੀਆ ਵਿੱਚ ਆਪਣੇ ਇਮੀਗ੍ਰੇਸ਼ਨ ਹੋਲਡਿੰਗ ਸੈਂਟਰਾਂ ਵਿੱਚੋਂ ਇੱਕ ਵਿੱਚ ਰੱਖਣ ਦੀ ਚੋਣ ਕਰ ਸਕਦਾ ਹੈ। ਇਮੀਗ੍ਰੇਸ਼ਨ ਅਤੇ ਰਿਫਿਊਜੀ ਪ੍ਰੋਟੈਕਸ਼ਨ ਐਕਟ ਦੇ ਤਹਿਤ CBSA ਵਿਦੇਸ਼ੀ ਨਾਗਰਿਕਾਂ ਅਤੇ ਸਥਾਈ ਨਿਵਾਸੀਆਂ ਨੂੰ ਤਿੰਨ ਮੁੱਖ ਕਾਰਨਾਂ ਕਰਕੇ ਹਿਰਾਸਤ ਵਿੱਚ ਲੈ ਸਕਦਾ ਹੈ।
ਜੇਕਰ ਉਹਨਾਂ ਦੀ ਪਛਾਣ ਚੰਗੀ ਤਰ੍ਹਾਂ ਸਥਾਪਿਤ ਨਾ ਕੀਤੀ ਗਈ ਹੋਵੇ, ਜੇਕਰ ਉਹਨਾਂ ਨੂੰ ਜਨਤਾ ਲਈ ਖਤਰਾ ਸਮਝਿਆ ਜਾਂਦਾ ਹੋਵੇ ਜਾਂ ਜੇ ਸਰਹੱਦੀ ਏਜੰਸੀ ਦਾ ਮੰਨਣਾ ਹੈ ਕਿ ਉਹ ਹਟਾਉਣ ਸਮੇਂ ਇਮੀਗ੍ਰੇਸ਼ਨ ਪ੍ਰਕਿਰਿਆਵਾਂ ਲਈ ਦਿਖਾਈ ਨਹੀਂ ਦੇਵੇਗਾ। ਸਰਕਾਰ ਪ੍ਰਵਾਸੀਆਂ ਨੂੰ ਨਜ਼ਰਬੰਦ ਕਰਨ ਲਈ ਆਪਣੀਆਂ ਸੰਘੀ ਸਜ਼ਾਵਾਂ ਦੀ ਵਰਤੋਂ ਕਰਨ ਦਾ ਵੀ ਇਰਾਦਾ ਰੱਖਦੀ ਹੈ। ਸੰਯੁਕਤ ਰਾਸ਼ਟਰ Working Group on Arbitrary Detention, ਜਿਸ ਨੇ ਮਈ ਵਿੱਚ ਕੈਨੇਡਾ ਦਾ ਦੌਰਾ ਕੀਤਾ ਸੀ, ਉਸਨੇ ਕਿਹਾ ਕਿ ਉਹ ਇਸ ਯੋਜਨਾ ਬਾਰੇ ਚਿੰਤਿਤ ਨੇ। ਹਿਊਮਨ ਰਾਈਟਸ ਵਾਚ ਅਤੇ ਐਮਨੈਸਟੀ ਇੰਟਰਨੈਸ਼ਨਲ ਵਰਗੀਆਂ ਗੈਰ ਸਰਕਾਰੀ ਸੰਸਥਾਵਾਂ ਫੈਡਰਲ ਸਰਕਾਰ ਨੂੰ ਪ੍ਰਸ਼ਾਸਨਿਕ ਕਾਰਨਾਂ ਕਰਕੇ ਪ੍ਰਵਾਸੀਆਂ ਦੀ ਨਜ਼ਰਬੰਦੀ ਦੇ ਸਾਰੇ ਰੂਪਾਂ ਨੂੰ ਖਤਮ ਕਰਨ ਦੀ ਮੰਗ ਕਰ ਰਹੀਆਂ ਨੇ। ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। 22 ਸਾਲਾ ਨੌਜਵਾਨ ਚਰਨਜੀਤ ਸਿੰਘ ਦੀ ਮਿਲੀ ਲਾਸ਼। ਚਰਨਜੀਤ ਨੇ ਨਾਇਗਰਾ ਫਾਲਸ 'ਚ ਛਾਲ ਮਾਰ ਕੇ ਕੀਤੀ ਖੁਦਕੁਸ਼ੀ। 8 ਹਾਈਡਰੋ ਇਲੈਕਟ੍ਰੀਕਲ ਜਨਰੇਟਿੰਗ ਸਟੇਸ਼ਨਾਂ ਦੇ ਵਾਸਤੇ ਕੀਤਾ ਜਾਵੇਗਾ ਨਿਵੇਸ਼। ਬਿਜਲੀਕਰਨ ਮੰਤਰੀ ਸਟੀਫਨ ਲੈਚੀ ਨੇ 1 ਬਿਲੀਅਨ ਡਾਲਰ ਨਿਵੇਸ਼ ਦੀ ਕੀਤੀ ਘੋਸ਼ਣਾ। ਅਯੋਗ ਹੋਣ ਦੇ ਬਾਵਜੂਦ ਮਹਾਮਾਰੀ ਬੈਨੀਫਿਟਸ ਪ੍ਰਾਪਤ ਕਰਨ ਵਾਲਿਆਂ ਖਿਲਾਫ ਹੋਵੇਗੀ ਕਾਨੂੰਨੀ ਕਾਰਵਾਈ, ਕੈਨੇਡਾ ਰੈਵਨਿਊ ਏਜੰਸੀ ਨੇ ਕੀਤਾ ਖੁਲਾਸਾ। ਕੈਨੇਡੀਅਨ ਡੈਂਟਲ ਕੇਅਰ ਪਲਾਨ ਨੂੰ ਲੈ ਕੇ ਨਵੀਂ ਘੋਸ਼ਣਾ, 18 ਸਾਲ ਤੋਂ ਘੱਟ ਉਮਰ ਦੇ ਬੱਚੇ ਵੀ ਲੈ ਸਕਦੇ ਨੇ ਡੈਂਟਲ ਕੇਅਰ ਪਲਾਨ ਦਾ ਲਾਭ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।